ਹੁਣ ਸੋਨਾ ਤੇ ਚਾਂਦੀ ਖਰੀਦਣ ਦੇ ਸ਼ੌਕੀਨਾਂ ਨੂੰ ਲੱਗੇਗਾ ਵੱਡਾ ਝਟਕਾ, ਵੱਧ ਸਕਦਾ ਹੈ ਸੋਨੇ ਤੇ ਚਾਂਦੀ ਦਾ ਰੇਟ। ਸੋਨੇ ਤੇ ਚਾਂਦੀ ਦੀਆਂ ਕੀਮਤਾਂ ਹੋ ਸਕਦੀਆਂ ਨੇ ਪਹਿਲਾਂ ਦੇ ਨਾਲੋਂ ਕਿਤੇ ਜ਼ਿਆਦਾ। ਜੀ ਹਾਂ, ਦੱਸ ਦਈਏ ਕਿ ਸੋਨਾ ਤੇ ਚਾਂਦੀ ਪਸੰਦ ਕਰਨ ਵਾਲਿਆਂ ਦੇ ਲਈ ਥੋੜ੍ਹੀ ਜਿਹੀ ਮਾਯੂਸ ਕਰ ਦੇਣ ਵਾਲੀ ਖਬਰ ਹੈ, ਕਿਉਂਕਿ ਸੋਨੇ ਤੇ ਚਾਂਦੀ ਦਾ ਰੇਟ ਪਹਿਲਾਂ ਦੇ ਨਾਲੋਂ ਕਿਤੇ ਜ਼ਿਆਦਾ ਵੱਧ ਸਕਦਾ ਹੈ। ਸੋਨੇ ਦਾ ਗੋਲਡਨ ਪੀਰੀਅਡ ਸ਼ੁਰੂ ਹੋ ਸਕਦਾ ਹੈ, ਸੋਨੇ ਦੀ ਕੀਮਤ ਦੇ ਵਿੱਚ ਭਾਰੀ ਉਛਾਲ ਆ ਸਕਦਾ ਹੈ। ਦੱਸ ਦਈਏ ਕਿ ਅਮਰੀਕਾ ਦੇ ਰਾਸ਼ਟਰਪਤੀ ਦੇ ਵੱਲੋਂ ਭਾਰਤ ਤੇ ਵੱਡਾ ਟੈਰਿਫ ਲਗਾਉਣ ਦਾ ਜਿਹੜਾ ਕਿ ਐਲਾਨ ਕਰ ਦਿੱਤਾ ਗਿਆ ਹੈ। ਉਹਨਾਂ ਨੇ ਆਖਿਆ ਹੈ ਕਿ ਉਹ ਜੈਸੇ ਕੋ ਤੈਸਾ ਦੀ ਨੀਤੀ ਨੂੰ ਅਪਣਾਉਣਗੇ। ਦੂਸਰੇ ਦੇਸ਼ ਜਿਹੋ ਜਿਹਾ ਟੈਰਿਫ ਉਹਨਾਂ ਤੇ ਲਗਾਉਣਗੇ, ਉਹ ਵੀ ਉਹੋ ਜਿਹਾ ਹੀ ਟੈਰਿਫ ਉਹਨਾਂ ਤੇ ਲਗਾਉਣਗੇ। ਤੇ ਹੁਣ ਇਸ ਦਾ ਅਸਰ ਭਾਰਤ ਤੇ ਵੀ ਦਿਖ ਸਕਦਾ ਹੈ, ਖਾਸ ਤੌਰ ਤੇ ਸੋਨੇ ਤੇ ਚਾਂਦੀ ਦਾ ਰੇਟ ਪਹਿਲਾਂ ਦੇ ਨਾਲੋਂ ਕਿਤੇ ਜ਼ਿਆਦਾ ਵੱਧ ਸਕਦਾ ਹੈ। ਦੱਸ ਦਈਏ ਕਿ ਅਮਰੀਕਾ ਦੇ ਵਿੱਚ ਸੋਨੇ ਦੀ ਕੀਮਤ ਇਕੱਤੀ ਸੌ ਅਠਾਨਵੇਂ ਡਾਲਰ ਹੋ ਗਈ ਹੈ, ਜਿਹੜਾ ਕਿ ਹੁਣ ਤੱਕ ਦਾ ਰਿਕਾਰਡ ਹੈ। ਤੇ ਅੱਜ ਭਾਰਤ ਦੇ ਵਿੱਚ ਸੋਨੇ ਦਾ ਰੇਟ ਪਚਾਨਵੇਂ ਹਜ਼ਾਰ ਤੱਕ ਪਹੁੰਚ ਸਕਦਾ ਹੈ, ਜਿਹੜਾ ਕਿ ਸੋਨਾ ਖਰੀਦਣ ਵਾਲਿਆਂ ਦੇ ਲਈ ਇੱਕ ਬਹੁਤ ਵੱਡਾ ਝਟਕਾ ਹੋਵੇਗਾ। ਦੱਸ ਦਈਏ ਕਿ ਕੱਲ੍ਹ ਯਾਨੀ ਕਿ ਬੁੱਧਵਾਰ ਨੂੰ ਭਾਰਤ ਦੇ ਵਿੱਚ ਚੌਵੀ ਕੈਰਟ ਸੋਨੇ ਦਾ ਜਿਹੜਾ ਰੇਟ ਸੀ ਉਹ ਨੱਬੇ ਹਜ਼ਾਰ ਨੌ ਸੌ ਛਿਆਨਵੇਂ ਰੁਪਏ ਸੀ ਤੇ ਚਾਂਦੀ ਦਾ ਰੇਟ ਨੜਿਨਵੇਂ ਹਜ਼ਾਰ ਪੰਜ ਸੌ ਛੱਤੀ ਰੁਪਏ ਪ੍ਰਤੀ ਕਿਲੋ ਸੀ, ਜਿਹੜਾ ਕਿ ਹੁਣ ਵੱਧ ਸਕਦਾ ਹੈ। ਦੱਸ ਦਈਏ ਕਿ ਜਿਹੜੀ ਇਹ ਕੀਮਤ ਹੈ ਜਿਸ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਹੋ ਰਿਹਾ ਹੈ, ਇਹ ਭਾਰਤੀ ਲੋਕਾਂ ਦੇ ਲਈ ਇੱਕ ਬਹੁਤ ਵੱਡਾ ਝਟਕਾ ਹੈ। ਸੋਨੇ ਨੂੰ ਭਾਰਤ ਦੇ ਵਿੱਚ ਇੱਕ ਬਹੁਤ ਵੱਡਾ ਨਿਵੇਸ਼ ਮੰਨਿਆ ਜਾਂਦਾ ਹੈ ਤੇ ਖਾਸ ਤੌਰ ਤੇ ਭਾਰਤੀ ਸੱਭਿਆਚਾਰ ਦੇ ਵਿੱਚ ਸੋਨੇ ਦੀ ਇੱਕ ਬਹੁਤ ਮਹੱਤਵਪੂਰਨ ਥਾਂ ਹੈ। ਵਿਆਹ ਸ਼ਾਦੀਆਂ ਦੇ ਵਿੱਚ, ਪ੍ਰੋਗਰਾਮਾਂ ਦੇ ਵਿੱਚ, ਫੰਕਸ਼ਨਸ ਦੇ ਵਿੱਚ, ਤਿਉਹਾਰਾਂ ਦੇ ਵਿੱਚ ਸੋਨੇ ਨੂੰ ਇੱਕ ਖਾਸ ਥਾਂ ਦਿੱਤੀ ਜਾਂਦੀ ਹੈ। ਭਾਰਤ ਦੇ ਵਿੱਚ ਸੋਨਾ ਬਹੁਤ ਮਹੱਤਵਪੂਰਨ ਥਾਂ ਰੱਖਦਾ ਹੈ ਤੇ ਹੁਣ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਭਾਰੀ ਵਾਧਾ ਹੋ ਸਕਦਾ ਹੈ। ਦੱਸ ਦਈਏ ਕਿ ਇਸ ਦਾ ਕਾਰਨ ਜਿਹੜਾ ਟੈਕਸ ਤਾਂ ਹੈ ਹੀ, ਜਿਹੜਾ ਵੱਖੋ ਵੱਖਰੇ ਤਰ੍ਹਾਂ ਦਾ ਟੈਕਸ ਲਗਾਇਆ ਜਾਂਦਾ ਹੈ, ਇਸ ਦੇ ਕਾਰਨ ਜਿਹੜਾ ਕਿ ਸੋਨੇ ਦਾ ਰੇਟ ਵੱਧ ਰਿਹਾ ਹੈ। ਇਸ ਤੋਂ ਇਲਾਵਾ ਵੱਖੋ ਵੱਖਰੀਆਂ ਆਯਾਤ ਡਿਊਟੀਆਂ ਨੇ, ਅੰਤਰਰਾਸ਼ਟਰੀ ਜਿਹੜੀਆਂ ਦਰਾਂ ਨੇ ਤੇ ਹੋਰ ਵੀ ਬਹੁਤ ਸਾਰੇ ਕਾਰਕ ਨੇ ਜਿਹੜੇ ਕਿ ਸੋਨੇ ਦੇ ਰੇਟ ਨੂੰ ਤੈਅ ਕਰਦੇ ਨੇ। ਇਸ ਕਰਕੇ ਹੀ ਜਿਹੜਾ ਭਾਰਤ ਦੇ ਵਿੱਚ ਹੁਣ ਸੋਨੇ ਦਾ ਰੇਟ ਪਹਿਲਾਂ ਦੇ ਨਾਲੋਂ ਕਿਤੇ ਜ਼ਿਆਦਾ ਵੱਧ ਸਕਦਾ ਹੈ।